ਖੰਡ ਬਿਨ ਪੂਜੇ ਜਮ ਦੇਤ ਡੰਡ। ਗੋਬਿੰਦ ਬਿਨੋ ਮੇਰੇ ਸਦਾ ਮੀਤ, ਸਾਧ ਸੰਗ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨਾ ਆਵਤ ਕਉ ਗਾਜ, ਤੂੰ ਬਲ ਸਮਾਇਆ ਸਾਜ। ਪਾਪ ਕਰਮ ਤੋਂ ਕਹਿ ਸੰਗਾਰ ਨਹਿ ਸੰਗਾਏ। ਬਿਗਮ ਮਾਤਾ ਆਵੇ ਜਾਏ ਹੋ ਹੋ ਕਰਤ ਮੁਝ ਵਿਕਾਰ। ਮੋਹ ਲੋਭ ਦੁਖ ਰੇਖ ਕਰ ਕਰਮਿਆ ਕਰਨਹਾਰ। ਅਲਿਪਤ ਆਪ ਨਹੀਂ ਲੇਖ ਪ੍ਰਾਪ ਪੁਨ ਪਾਪ ਰਾਤ ਦਾਈ ਪੰਜੇ ਬੁੱਧ ਮਾਨ ਕਰ ਸੱਚਾ ਦੋਆ। ਆਪਣੇ ਜਨ ਜ਼ਬਾਨ ਵਿੱਚ ਦਇ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਨ ਨਾਮ ਧਿਆਇਂਦਾ ਫਿਰ ਪਾਇ ਨ ਮੋਆ। ਜੇ ਤੇ ਉਪਜੈ ਨਾਨਕਾ ਸੋਈ ਫਿਰ ਹੋਆ। ਕਿਤੇ ਉਪਜੈ ਕਿਸ ਯੋਗ ਤੇ। ਸ਼ੰਕਰ ਮੋਲੇ ਜੋਗ ਧਿਆਨ ਕਬੀਰ ਗੋਸਵਾਮੀ ਸਭ ਸਮਾਨ। ਪੰਡਿਤ ਜਨ ਮਾਤੇ ਪੜ ਕੁਰਾਨ, ਜੋਗੀ ਮਾਤੇ ਜੋਗ ਧਿਆਨ। ਸਨਾਸੀ ਮਾਤੇ ਅਮੇ ਤਪਸੀ ਮਾਤੇ ਤਪ ਕਾ ਪੀਵ। ਨਾਮ ਜੋਏ ਖਸਮ ਹੈ ਗਾਇਆ। ਪੂਜ ਪਾਠ ਲਾਇਆ ਬਿਨ ਸਰਵਣ ਰਾਗ ਹਿਰਦੈ ਲਾਇਆ। ਦੇਖੋ ਲੋਆ ਕਰ ਕੋ ਪਾਉ। ਸੁਖਮਨ ਬਾਣੀ ਆਪਣੀ ਨਾਮ ਰਹਾਉ। ਪਗਲਾ ਬਿਨ ਹੋਇਆ ਮਾਰਦਾ ਬਦਨ ਜਗ ਖਿਰ ਖਿਰ ਹਸਤਾ। ਨਿਦਰਾ ਬਿਨ ਨਰ ਪੈ ਸੋਵੈ। ਬਿਨ ਬਾਸਨ ਕੇਰੀ ਮਲੋਵੈ। ਬਿਨ ਅਸਥਨ ਗੋਲ ਜੇਰੀ ਬੈਠੇ। ਬਿਨ ਬਾਤ ਕਨੇਰੀ। ਬਿਨ ਸ਼ਬਦ ਬਾਤ ਨ ਪਾਈ। ਕੋ ਵੀ ਸੰਜਾਈ ਪ੍ਰਹਲਾਦ ਬੁਲਾਏ ਪੜਨ ਸਾਲ। ਪ੍ਰਹਲਾਦ ਬੁਲਾਏ ਬੇਗਤਾਇ ਤੂੰ ਰਾਮ ਕਹਿਨ ਕੀ ਛੋੜ ਬਾਨ। ਤੁਝ ਤੁਰਤ ਛਡਾਊ ਮੇਰੋ ਕਯੋ ਮਾਨ। ਮੋਕੋ ਕਾ ਸਤਾਵ ਬਾਰ ਬਾਰ। ਪ੍ਰਭ ਜਲ ਥਲ ਗੁਰ ਕੀ ਬਲਹਾਰ। ਇਕ ਰਾਮ ਨ ਛੋਡੋ ਗੁਨਹਗਾਰ। ਮੋਕੋ ਕਾਲ ਜਰ ਭਵ ਮਾਰ ਡਾਰ। ਕਾਟ ਖੜਗ ਕੋ ਪਿਓ ਸਾਇ ਤੁਝ ਰਾਖਣ ਹਰਿ ਮੋਹਿ ਤਾਇ। ਪ੍ਰਭ ਤਨ ਤੇ ਨਿਕਸੈ ਨਾਮ ਕਮਲ ਜਾਣੈ ਪ੍ਰਮਾਦ। ਕਬਿ ਜੋਗੀ ਜਟਾਧਾਰ ਸਭ ਆਪਣੇ ਸਿਰਜਨ ਸਾਰ। ਤੂੰ ਅਥਾਹ ਮੋਹਿ ਥਾਨ ਨਾਹੇ ਪ੍ਰਭ ਦੀਨਾ ਨਾਥ ਪ੍ਰਭ ਕੀ। ਕਰਮ ਪਾਵੈ ਸੰਗ ਮੈਂ ਤੀਨ ਜਗਾਤੀ ਕਰਤ ਰਾਰ। ਜਨਮ ਨਰ ਹੱਥ ਚਾਰ ਬੁੱਧੀ ਰਾਮੀ ਬਨਗ ਟੂਟ ਦਹਿ ਦੇ ਢਾਂਡੋ ਗਇਓ ਟੂਟ। ਹੈ ਕਬੀਰ ਮਨ ਸਭ ਸੇ ਕਾਰ ਸਹਿ ਸਮਾਲਤਾ ਆਪਣ ਕਾਜ। ਸੰਤ ਹਿੰਡੋ ਕਰ ਦੂਜੈ ਏਕੋ ਅੰਗ ਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਵੀ ਜੂਠਾ ਜੂਠੀ ਮਿਲ ਲਾਗੇ ਆਵੇ ਦੂਜੇ ਗਏ ਵੀ ਜੂਠੇ ਜੂਠੇ ਮਰੇ ਭਾਵੇ ਕੋ ਪੁੰਨ ਸੂਠੇ ਕੌਣ ਠਾਉ ਰਹਾ ਬੈਸ ਪੜਨ ਰਾਮ ਰਾਮ। ਜਿਹਬਾ ਜੂਠੀ ਬੋਲਤ ਜੂਠਾ ਕੰਨ ਨੇਤਰ ਸਭ ਜੂਠੇ ਇੰਦਰੇ ਕੀ ਜੂਠ ਪੁਰਸ ਨਾਹੀ ਬ੍ਰਹਮ।